ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਬਣਾ ਰਹੇ ਹਾਂ ਜੀ ਅੱਜ ਆਪਾਂ ਮਸਾਲਾ, ਚਾਹ 'ਚ ਪਾਉਣ ਲਈ ਮਸਾਲਾ ਤਿਆਰ ਕਰ ਰਹੇ ਹਾਂ ਜੀ ਆਪਾਂ। ਇਹ ਫਰਾਈ ਪੈਨ ਦੇ ਵਿੱਚ ਆਪਾਂ ਉਧਰ ਪਹਿਲਾਂ ਸੌਂਫ ਪਾ ਕੇ ਰੱਖ ਲਈ ਜੀ। ਇਹ ਚੱਕਰ ਫੁੱਲ ਨੇ, ਵੱਡੀ ਇਲਾਇਚੀ, ਦਾਲਚੀਨੀ, ਛੋਟੀ ਇਲਾਇਚੀ ਤੇ ਲੌਂਗ ਨੇ ਜੀ, ਤੇ ਵਿੱਚ ਇਹਦੇ ਪਾਈ ਹੋਈ ਹੈ ਜੀ ਅਜਵਾਇਣ। ਇਹ ਸਾਰੀਆਂ ਚੀਜ਼ਾਂ ਆਪਾਂ 20-20 ਗ੍ਰਾਮ ਲਈਆਂ ਨੇ ਜੀ। ਅਜਵਾਇਣ 10 ਗ੍ਰਾਮ ਲਈ ਹੈ ਤੇ ਲੌਂਗ 10 ਗ੍ਰਾਮ ਲਏ ਨੇ। ਸੌਂਫ ਵੱਧ ਲਈ ਹੈ ਜੀ, 50 ਗ੍ਰਾਮ ਲਈ ਹੈ। ਇਹ ਮਸਾਲਾ ਆਪਾਂ ਤਿਆਰ ਕਰਕੇ ਰੱਖ ਲਾਂਗੇ ਜੀ। ਤੇ ਇੱਕ ਇਹਦੇ ਵਿੱਚ ਸੀਗੀ ਜੀ ਮਲੱਠੀ, ਉਹ ਆਪਾਂ ਇਹਦੇ ਵਿੱਚ ਮਾਮ ਜਿਸਤੇ 'ਚ ਪਹਿਲਾਂ ਥੋੜ੍ਹੀ ਥੋੜ੍ਹੀ ਕੁੱਟ ਲਈ ਜੀ, ਫਿਰ ਮਿਕਸੀ 'ਚ ਪੀਸੀ ਜਾਊਗੀ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਕੈੜੀ ਹੁੰਦੀ ਹੈ, ਤਾਂ ਕਰਕੇ ਆਪਾਂ ਮਾਮ ਜਿਸਤੇ 'ਚ ਪਹਿਲਾਂ ਕੁੱਟ ਲਈ ਥੋੜ੍ਹੀ ਥੋੜ੍ਹੀ। ਇਹ ਪਹਿਲਾਂ ਸੌਂਫ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ ਜੀ। ਬਾਹਰ ਧੁੱਪ ਨਹੀਂ ਹੈਗੀ ਜੀ, ਨਹੀਂ ਆਪਾਂ ਧੁੱਪ ਲਵਾ ਲੈਂਦੇ, ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਸੇਕ ਲਵਾ ਲਿਆ ਥੋੜ੍ਹਾ ਥੋੜ੍ਹਾ, ਨਾਲ ਇਹਦੇ ਨਾਲ ਟੇਸਟ ਵੱਧ ਜਾਂਦਾ ਜੀ ਹੋਰ। ਤੇ ਹੁਣ ਇਹ ਦੂਸਰੇ ਮਸਾਲਿਆਂ ਨੂੰ ਸਾਰਿਆਂ ਨੂੰ ਸੇਕ ਲਵਾ ਲਾਂਗੇ ਆਪਾਂ ਤੇ ਮਲੱਠੀ ਪਾ ਲਾਂਗੇ ਜੀ ਵਿੱਚ। ਜਿਹੜੇ ਦਾਲਚੀਨੀ ਦੇ ਟੁਕੜੇ ਸੀਗੇ ਜ਼ਿਆਦਾ ਵੱਡੇ, ਉਹ ਪਾਏ ਸੀ ਇਹਦੇ ਵਿੱਚ। ਇੱਕ ਸੌਰੀ ਸੁੰਡ ਸੀਗੀ ਜੀ ਨਾਲ, ਸੁੰਡ ਤੇ ਮਲੱਠੀ ਦੋਨੇ ਚੀਜ਼ਾਂ ਪੀਸ ਲਈਆਂ ਸੀ। ਜੇ ਤੁਸੀਂ ਇਹ ਮਸਾਲਾ ਤਿਆਰ ਕਰਕੇ ਰੱਖੋਗੇ ਜੀ, ਤਾਂ ਤੁਹਾਨੂੰ ਕਦੇ ਵੀ ਖੰਘ, ਜ਼ੁਕਾਮ ਤੇ ਗਲਾ ਨਹੀਂ ਦੁਖੂਗਾ ਤੁਹਾਡਾ। ਇਹ ਚਾਹ ਦੇ ਵਿੱਚ ਪਾ ਲਿਆ ਕਰੋ ਜੀ ਥੋੜ੍ਹਾ ਜਿਹਾ। ਮਲੱਠੀ ਬਹੁਤ ਵਧੀਆ ਚੀਜ਼ ਹੈ ਜੀ, ਗਲਾ ਨਹੀਂ ਦੁਖਦਾ ਹੈਗਾ, ਗਲਾ ਬਿਲਕੁਲ ਸਾਫ਼ ਹੋ ਜਾਂਦਾ ਇਹਦੇ ਨਾਲ। ਇਹ ਆਪਾਂ ਹੁਣ ਤਿਆਰ ਕਰਕੇ ਰੱਖ ਲਾਂਗੇ ਜੀ। ਇਸ ਵਾਰ ਥੋੜ੍ਹਾ ਜਿਹਾ ਲੇਟ ਹੋ ਗਏ, ਪਹਿਲਾਂ ਬਣਾ ਲੈਣੇ ਹੁੰਦੇ ਆ। ਤੇ ਹੁਣ ਇਹ ਇੰਨਾ ਕੁ ਬਣਾਇਆ ਹੋਇਆ ਆਪਣਾ ਲੰਘ ਜੂਗਾ ਜੀ। ਠੰਡ ਦਾ, ਜ਼ਿਆਦਾ ਠੰਡ ਦਾ ਟਾਈਮ ਲੰਘ ਜਾਂਦਾ। ਜੇ ਘੱਟ ਵੀ ਪੈਂਦਾ ਤਾਂ ਆਪਾਂ ਫੇਰ ਥੋੜ੍ਹਾ ਤਿਆਰ ਕਰ ਲੈਂਦੇ ਹਾਂ। ਗਰਮੀ ਵਿੱਚ ਤਾਂ ਆਪਾਂ ਕੱਲੀ ਸੌਂਫ ਪਾ ਲੈਂਦੇ ਹਾਂ ਜੀ, ਜਾਂ ਥੋੜ੍ਹੀ ਜਿਹੀ ਚੁਟਕੀ ਅਜਵਾਇਣ ਦੀ ਪਾ ਲੈਂਦੇ ਹਾਂ, ਚੁਟਕੀ ਕੇ ਜੀ, ਜ਼ਿਆਦਾ ਨਹੀਂ ਪਾਉਣੀ। ਇੱਕ ਮੈਂ ਇਹਦੇ ਵਿੱਚ ਪਾਉਣਾ ਭੁੱਲ ਗਈ ਸੀ ਜੀ ਤੇਜ ਪੱਤੇ। ਤੁਸੀਂ ਜੇ ਤੁਹਾਡੇ ਕੋਲ ਹੈਗੇ ਨੇ ਤਾਂ ਥੋੜ੍ਹੇ ਜਿਹੇ ਤੇਜ ਪੱਤੇ ਪਾ ਲਿਓ।
ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਾਂਗੇ, ਫਿਰ ਮਿਕਸੀ ਨਾਲ ਪੀਸਾਂਗੇ ਜੀ। ਜ਼ਿਆਦਾ ਗਰਮ ਵੀ ਨਹੀਂ ਪੀਸੇ ਜਾਂਦੇ, ਮਿਕਸੀ 'ਚ ਭਾਫ ਬਣ ਜਾਂਦੀ ਹੈ। ਇਹ ਠੰਡਾ ਕਰ ਲਿਆ ਸੀ ਜੀ ਆਪਾਂ, ਕੌਲੇ 'ਚ ਪਾ ਲਿਆ ਸੀ ਸਾਰਾ। ਹੁਣ ਮਿਕਸੀ 'ਚ ਪਾ ਕੇ ਇਹਨੂੰ ਆਪਾਂ ਦੋ ਵਾਰੀ 'ਚ ਪਾ ਕੇ ਪੀਸ ਲਾਂਗੇ। ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਂਦੇ ਜੀ ਆਪਾਂ, ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ। ਜੇ ਆਪਾਂ ਠੰਡ ਸ਼ੁਰੂ ਹੋਣ ਵੇਲੇ ਪਹਿਲਾਂ ਬਣਾ ਕੇ ਮਸਾਲਾ ਇਹਦੀ ਚਾਹ ਪੀਣ ਲੱਗ ਜਾਂਦੇ ਹਾਂ ਜੀ ਆਪਾਂ, ਤਾਂ ਆਪਣਾ ਗਲਾ ਖੰਘ ਜ਼ੁਕਾਮ ਬਿਲਕੁਲ ਨਹੀਂ ਹੁੰਦਾ। ਇੱਕ ਦੋ ਚੀਜ਼ਾਂ ਇਹਦੇ ਵਿੱਚ ਠੰਡੀ ਤਸੀਰ ਦੀਆਂ ਨੇ ਜੀ, ਬਾਕੀ ਗਰਮ ਦੀਆਂ ਨੇ, ਇੱਕ ਦੂਸਰੇ ਨਾਲ ਐਡਜਸਟ ਹੋ ਜਾਂਦੀਆਂ ਨੇ। ਜ਼ਿਆਦਾ ਗਰਮ ਚੀਜ਼ਾਂ ਵੀ ਔਖਾ ਕਰਦੀਆਂ ਨੇ ਫਿਰ। ਇਹ ਆਪਾਂ ਪੀਸ ਲਿਆ ਜੀ ਇੱਕ ਵਾਰੀ, ਇਹ ਮੋਟਾ ਹੀ ਰੱਖਿਆ ਜੀ ਥੋੜ੍ਹਾ ਜਿਹਾ। ਇਹ ਦੂਸਰਾ ਪੀਸ ਲਾਂਗੇ ਜੀ ਹੁਣ ਆਪਾਂ ਦੁਬਾਰੇ ਪਾ ਕੇ। ਤੇ ਜਿਹੜਾ ਮਾਮ ਜਿਸਤੇ 'ਚ ਪਿਆ ਉਹਨੂੰ ਵੀ ਪਾ ਲਾਂਗੇ ਜੀ ਵਿੱਚ, ਮਲੱਠੀ ਤੇ ਸੁੰਡ। ਇਹ ਹੁਣ ਸ਼ਾਮ ਨੂੰ ਬਣਾਇਆ ਜੀ, ਜੇ ਦਿਨ ਨੂੰ ਬਣਾਉਂਦੇ ਤਾਂ ਆਪਾਂ ਚਾਹ ਵੀ ਬਣਾ ਕੇ ਜ਼ਰੂਰ ਦਿਖਾਉਂਦੇ, ਪਰ ਹੁਣ ਬਿਲਕੁਲ ਆਥਣੇ 5:30 ਵਜੇ ਬਣਾਇਆ ਸੀਗਾ, ਤਾਂ ਕਰਕੇ ਆਪਾਂ ਚਾਹ ਨਹੀਂ ਬਣਾਈ। ਤੁਸੀਂ ਬਣਾ ਕੇ ਦੇਖਿਓ ਜੀ ਇਹ ਮਸਾਲਾ ਤਿਆਰ ਕਰਕੇ, ਨਾਲੇ ਤਾਂ ਚਾਹ ਦਾ ਟੇਸਟ ਚਾਰ ਗੁਣਾ ਵੱਧ ਜਾਂਦਾ ਤੇ ਨਾਲੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜੀ ਖੰਘ ਜ਼ੁਕਾਮ ਦੀ। 10 ਗ੍ਰਾਮ ਚੱਕਰ ਫੁੱਲ ਪਾਏ ਸੀਗੇ ਜੀ ਇਹਦੇ ਵਿੱਚ। ਇਹ ਮਿਕਸੀ ਦੇ ਕੱਪ ਨੂੰ ਆਪਾਂ ਧੋਂਦੇ ਨਹੀਂ ਜੀ, ਇਹਨੂੰ ਐਂ ਰੱਖ ਦਿੰਦੇ ਹਾਂ। ਸਵੇਰੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਪਹਿਲਾਂ ਫਿਰ ਚਾਹ ਧਰਾਂਗੇ ਜੀ। ਇਹਦੇ ਪਾਣੀ ਇਹਦੇ ਵਿੱਚ ਫੇਰ ਕੇ ਪਾ ਲਾਂਗੇ ਆਪਾਂ, ਚਾਹ ਬਣਾਉਣ ਲਈ ਜਿਹੜਾ ਪਾਣੀ ਰੱਖਾਂਗੇ। ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਂਦੇ ਹਾਂ ਜੀ। ਇਹ ਪਹਿਲਾ ਡੱਬਾ ਆਪਣੇ ਮਸਾਲੇ ਵਾਲਾ ਜੀ, ਸੌਂਫ ਵਾਲਾ। ਚਾਹ ਦੇ ਹਿਸਾਬ ਨਾਲ ਪਾ ਲੈਂਦੇ ਹਾਂ ਜੀ, ਜ਼ਿਆਦਾ ਚਾਹ ਤਾਂ ਜ਼ਿਆਦਾ ਮਸਾਲਾ ਪੈ ਜਾਂਦਾ, ਘੱਟ ਚਾਹ ਤਾਂ ਘੱਟ ਪਾ ਲੈਂਦੇ ਹਾਂ। ਜਿਹੜੇ ਭੈਣ ਭਰਾ ਆਪਣੀ ਵੀਡੀਓ 'ਤੇ ਆਉਂਦੇ ਨੇ ਜੀ, ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਫੁੱਲ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਵੱਧ ਤੋਂ ਵੱਧ ਸਾਥ ਦੇਣਾ ਜੀ, ਸਪੋਰਟ ਕਰਨਾ, ਪਲੀਜ਼ ਰਿਕੁਐਸਟ ਹੈ ਜੀ।
ਇਹ ਆਪਣਾ ਮਸਾਲਾ ਹੋ ਗਿਆ ਜੀ ਤਿਆਰ, ਡੱਬੇ ਦੇ ਵਿੱਚ ਪਾ ਲਿਆ ਆਪਾਂ। ਬੰਦ ਕਰਕੇ ਧਰ ਲੈਨੇ ਜੀ ਆਪਾਂ ਇਹਨੂੰ। ਸਲਾਬ ਜੀ ਚੜ ਜਾਂਦੀ ਹੈ ਜੀ, ਖੁੱਲਾ ਡੱਬਾ ਰੱਖਦੇ ਆਪਾਂ, ਢੱਕਣ ਲਾ ਦੇਵਾਂਗੇ ਇਹਦਾ ਤੇ ਸੈਲਫ ਕਰ ਦਿੰਨੇ ਆ ਜੀ ਸਾਫ਼। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।